ਕਿੰਨੇ ਘੰਟੇ ਹੋ ਗਏ ਬਿਜਲੀ ਨਹੀਂ ਆਈ?
ਅਠਾਈ ਘੰਟੇ ਹੋ ਗਏ ਨੇ ਜੀ, ਦਸ ਮਿੰਟ ਪਹਿਲੇ ਫਿਰ ਬੰਦ।
ਅਠਾਈ ਘੰਟੇ ਹੋ ਗਏ, ਲਾਈਟ ਨਹੀਂ ਆਈ।
ਪੱਚੀ ਸਤਾਈ ਅਠਾਈ ਦਿਨ ਹੋ ਗਏ ਆ, ਅਠਾਈ ਦਿਨ ਤੋਂ ਬਿਲਕੁਲ ਵੀ ਕੋਈ ਬਿਜਲੀ ਦਾ ਨਾਮੋ ਨਿਸ਼ਾਨ ਨਹੀਂ ਹੈਗਾ।
ਬੱਚੇ ਬਿਮਾਰ ਹੋ ਰਹੇ ਆ, ਲਾਈਟ ਹੈ ਨਹੀਂ, ਪਾਣੀ ਮਿਲ ਨਹੀਂ ਰਿਹਾ, ਬੱਚੇ ਜਮੇ ਤਬਾਹ ਹੋ ਚੁੱਕੇ ਆ।
ਮੁੱਖ ਮੰਤਰੀ ਕੀ ਆਖਦੇ ਨੇ ਕਿ ਬਿਜਲੀ ਫ੍ਰੀ ਹੈ।
ਕੋਈ ਫ੍ਰੀ ਨਹੀਂ, ਸਾਨੂੰ ਦਸ ਹਜ਼ਾਰ ਬਿੱਲ ਆਇਆ ਹੋਇਆ।
ਇਹ ਵਾਲਾ ਫਾਲਟ ਸੱਤ ਦਿਨ ਬਾਅਦ ਲੱਭਿਆ ਆ।
ਕਿੰਨੇ ਘੰਟੇ ਤੱਕ ਬਿਜਲੀ ਰਹੀ?
ਅਠਾਈ ਘੰਟੇ ਦਾ ਕੱਟ, ਅਠਾਈ ਘੰਟੇ ਦਾ ਕੱਟ।
ਅਠਾਈ ਘੰਟੇ ਬਾਅਦ ਨਹੀਂ ਹੈ, ਮੇਰੀ ਜਲੰਧਰ ਡਿਊਟੀ ਲੱਗੀ ਹੈ। ਇਹ ਤੁਸੀਂ ਆ ਕੇ ਪੁੱਛਿਆ ਵੀ ਲਾਈਟ ਕਿਉਂ ਖਰਾਬ ਹੋਈ ਹੈ? ਦੱਸੋ ਮੈਂ ਆਪ ਜੀ ਨੂੰ ਪੁੱਛਣਾ ਚਾਹੁੰਦਾ ਵੀ ਪੁੱਛਿਆ ਵੀ ਕਿਉਂ?
ਦੱਸੋ ਦੱਸੋ ਤੁਸੀਂ। ਮੈਂ ਬਿਜਲੀ ਮਹਿਕਮੇ 'ਚ ਨਹੀਂ ਲੱਗਾ, ਤੁਸੀਂ ਵਿਧਾਇਕ।
ਮੈਂ ਵੀ ਬਿਜਲੀ ਮਹਿਕਮੇ 'ਚ ਨਹੀਂ ਗਾ।
ਅਠਾਈ ਘੰਟੇ ਬਾਅਦ ਤੁਹਾਨੂੰ ਯਾਦ ਕਿਉਂ ਆਇਆ?
ਇਸ ਅਠਾਈ ਘੰਟੇ ਬਾਅਦ ਦੇਖੋ, ਰਾਜਨੀਤੀ ਨਾ ਕਰੋ।
ਅਠਾਈ ਘੰਟੇ ਬਾਅਦ, ਅਠਾਈ ਘੰਟੇ ਹੋ ਗਏ ਲਾਈਟ ਨੂੰ।
ਬਿਲਕੁਲ, ਮੈਂ ਕਹਿੰਦਾ ਜੀ
ਲੋਕਾਂ ਦੇ ਮਸਲੇ ਹੱਲ ਕਰਨਾ, ਲੋਕਾਂ ਦੇ ਘਰਾਂ ਲਾਈਟ ਲੈਣਾ, ਤੁਸੀਂ ਨਾਅਰੇਬਾਜ਼ੀ ਲਵਾ ਰਹੇ ਹੋ, ਵਿਚਾਰੇ ਲੋਕੀ ਪਰੇਸ਼ਾਨ।
ਸਰ, ਮੈਂ ਕਹਿ ਰਿਹਾ ਵੀ ਨਾਰਾ ਲਾਓ।
ਚੌਵੀ ਘੰਟੇ ਜਿੱਥੇ ਸਤਾਈ ਘੰਟੇ ਰਾਤ ਦੇ ਲਾਈਟ ਨਹੀਂ ਅੱਗੇ, ਉੱਥੇ ਬੱਚਿਆਂ ਦਾ ਤੇ ਬਜ਼ੁਰਗਾਂ ਦਾ ਕੀ ਹਾਲ ਹੋਏਗਾ? ਅਸੀਂ ਇਹ ਦੇਖ ਲਓ ਜੀ, ਕੱਲ ਦੇ ਨਹਾਤੇ ਧੋਤੇ ਆ, ਕੱਲ ਦੇ ਨਹਾਤੇ ਨੇ, ਅੱਜ ਸਤਾਈ ਘੰਟੇ ਹੋ ਗਏ ਨੇ, ਅਸੀਂ ਘਰੋਂ ਬਾਹਰ ਬੈਠ ਕੇ ਨਾ ਪੱਖੀਆਂ ਝੱਲ ਰਹੇ ਆ। ਕਿ ਆਮ ਪਾਰਟੀ ਸਰਕਾਰ ਇਸ ਵਾਸਤੇ ਬੁਲਾਈ ਸੀ ਕਿ ਸਾਨੂੰ ਇਹ ਬੁਲਾਈ ਸੀ, ਸਾਨੂੰ ਆਮ ਪਾਰਟੀ ਵੱਲੋਂ ਸਹੂਲਤ ਮਿਲੇ। ਸਾਨੂੰ ਸਹੂਲਤ ਤਾਂ ਕੁਛ ਨਹੀਂ ਮਿਲੀ। ਸਾਡੇ ਘਰੇ ਲਾਈਟਾਂ ਨਹੀਂ, ਪਾਣੀ ਨਹੀਂ ਕੋਈ। ਇਸ ਟਾਈਮ ਸਬਜ਼ੀਆਂ, ਭਾਜੀਆਂ, ਫਰਿੱਜਾਂ ਚ ਹਰ ਇੱਕ ਚੀਜ਼ਾਂ ਸਮਾਨ ਪਿਆ। ਸਾਨੂੰ ਫ੍ਰੀ ਲਾਈਟ ਨਹੀਂ ਚਾਹੀਦੀ, ਸਾਨੂੰ ਮੁੱਲ ਦੀ ਲਾਈਟ ਚਾਹੀਦੀ ਹੈ। ਅਸੀਂ ਬਿਜਲੀ ਦਾ ਬਿੱਲ ਭਰ ਲਾਂਗੇ, ਪਰ ਸਾਡੀ ਲਾਈਟ ਚੌਵੀ ਘੰਟੇ ਆਣੀ ਚਾਹੀਦੀ ਹੈ।
ਜਿਨ੍ਹਾਂ ਦੇ ਪੇਪਰ ਚੱਲ ਰਹੇ, ਪੜ੍ਹਾਈਆਂ ਚੱਲ ਰਹੀਆਂ, ਬਹੁਤ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। aam aadmi party ਦੀ ਸਰਕਾਰ ਜੋ ਸੱਤਾ ਵਿੱਚ ਛੇ ਸੌ ਯੂਨਿਟਾਂ ਫ੍ਰੀ ਦਾ ਦਾਅਵਾ ਕਰਕੇ ਆਈ ਸੀ, ਅੱਜ ਤੁਹਾਨੂੰ ਦਿਖਾ ਰਹੇ ਕਿ ਉਹ ਖੋਖਲੀਆਂ ਜਿਹੜੀਆਂ ਨੇ ਦਾਅਵੇ ਖੋਖਲੇ ਸਾਬਤ ਹੋ ਰਹੇ ਆ, ਕਿਉਂਕਿ ਜੇ ਲਾਈਟ ਹੀ ਨਹੀਂ ਆਣੀ, ਡੇਢ ਡੇਢ ਮਹੀਨਾ, ਦੋ ਦੋ ਮਹੀਨਾ ਲੋਕਾਂ ਨੇ ਪਰੇਸ਼ਾਨੀਆਂ ਸਹਿਣੀਆਂ ਨੇ, ਤਾਂ ਫਿਰ ਇਹ ਫ੍ਰੀ ਬਿਜਲੀ ਬੱਤੀ ਦਾ ਮਤਲਬ ਸਮਝ ਨਹੀਂ ਲੱਗਦੀ ਪਬਲਿਕ ਨੂੰ।
ਅਠਾਈ ਘੰਟਿਆਂ ਤੋਂ ਸਰ ਸਰ ਜੀ ਲਾਈਟ ਨਹੀਂ ਨਹੀਂ, ਨਾ ਪਾਣੀ ਹੈ ਜੀ, ਨਾ ਲਾਈਟ ਹੈ। ਸਾਡੇ ਛੋਟੇ ਛੋਟੇ ਬੱਚੇ ਬੈਠੇ ਨੇ, ਵੇਖੋ, ਕੋਈ ਸਕੂਲ ਨਹੀਂ ਜਾ ਰਹੇਗਾ। ਪਾਣੀ ਹੋਏਗਾ ਸਕੂਲ ਭੇਜਾਂਗੇ ਜੀ, ਜੇ ਪਾਣੀ ਹੈ ਨਹੀਂ, ਅਸੀਂ ਸਵੇਰ ਦਾ ਮੂੰਹ ਨਹੀਂ ਧੋਤਾ ਜੀ। ਪਾਣੀ ਹੈ ਨਹੀਂ ਤੇ ਮੂੰਹ ਕਿੰਨਾ ਧੋ ਕੇ ਆਉਣਾ ਸੀ? ਉਹਦੇ ਕੱਪੜੇ ਪਾ ਕੇ ਅਸੀਂ ਇਹਦਾ ਸਿਆਪਾ ਕਰਨ ਆ ਗਿਆ ਜੀ ਇਹਨਾਂ ਦਾ।
ਪੰਜਾਬ ਦੇ ਵਿੱਚ ਬਿਜਲੀ ਫ੍ਰੀ ਹੈ, ਪਰ ਬਿਜਲੀ ਫ੍ਰੀ ਹੋਣ ਦੇ ਬਾਵਜੂਦ ਲੋਕਾਂ ਦੇ ਘਰਾਂ ਦੇ ਵਿੱਚ ਬਿਜਲੀ ਨਹੀਂ ਆ ਰਹੀ। ਲੁਧਿਆਣਾ ਦੇ ਮਨਜੀਤ ਨਗਰ ਵਿੱਚ ਖੜੇ ਆ ਲੋਕ, ਇੱਥੇ ਰੋਸ਼ ਵਿੱਚ ਨੇ ਸਰਕਾਰ ਦੇ ਖਿਲਾਫ। ਸਰਕਾਰ ਦਾਅਵੇ ਕਰਦੀ ਹੈ ਕਿ ਪੰਜਾਬ ਦੇ ਵਿੱਚ ਬਿਜਲੀ ਫ੍ਰੀ ਦੇ ਰਿਹਾ, ਪਰ ਬਿਜਲੀ ਫ੍ਰੀ ਹੋਣ ਦੇ ਬਾਵਜੂਦ ਘਰਾਂ ਦੇ ਵਿੱਚ ਬਿਜਲੀ ਨਹੀਂ ਆ ਰਹੀ। ਪਿਛਲੇ ਅਠਾਈ ਘੰਟੇ ਤੋਂ ਇਸ ਇਲਾਕੇ 'ਚ ਬਿਜਲੀ ਨਹੀਂ ਆ ਰਹੀ। ਤੁਸੀਂ ਸਾਰੇ ਇੱਥੇ ਬੀਬੀਆਂ ਖੜੀ ਹੋ, ਕਿੰਨੇ ਘੰਟੇ ਹੋ ਗਏ ਬਿਜਲੀ ਨਹੀਂ ਆਈ?
ਭਾਜੀ, ਇਸ ਤਰ੍ਹਾਂ ਕਿ ਪਹਿਲਾਂ ਤਾਂ ਲਗਾਤਾਰ ਇੱਥੇ ਪੱਚੀ, ਸਤਾਈ, ਅਠਾਈ ਦਿਨ ਹੋ ਗਏ ਆ, ਅਠਾਈ ਦਿਨ ਤੋਂ ਬਿਲਕੁਲ ਵੀ ਬ- ਕੋਈ ਬਿਜਲੀ ਦਾ ਨਾਮੋ ਨਿਸ਼ਾਨ ਨਹੀਂ ਹੈਗਾ। ਦੂਸਰੀ ਗੱਲ ਇਹ ਕੋਈ ਸਤਾਈ ਅਠਾਈ ਦਿਨ ਦੀ ਗੱਲ ਨਹੀਂ, ਡੇਢ ਤੋਂ ਦੋ ਮਹੀਨੇ ਹੋ ਚੁੱਕੇ ਆ। ਜੇ ਘੰਟਾ ਡੇਢ ਘੰਟਾ ਬਿਜਲੀ ਆ ਵੀ ਜਾਂਦੀ ਹੈ, ਸੱਤ ਸੱਤ ਅੱਠ ਅੱਠ ਘੰਟੇ ਫਿਰ ਲਗਾਤਾਰ ਬਿਜਲੀ ਨਹੀਂ ਆਉਂਦੀ। ਅੱਜ ਬੱਚੇ ਤੋਂ ਲੈ ਕੇ ਨੌਜਵਾਨ, ਬਜ਼ੁਰਗ, ਹਰ ਸਿਆਣੇ ਬਾਣੇ, ਬਜ਼ੁਰਗਾਂ ਦੀ ਸੁਣ ਲਓ ਕਿ ਜਿਹੜੇ ਕੋਈ ਹਾਰਟ ਅਟੈਕ ਦੇ ਮਰੀਜ਼ ਹੈ, ਉਹ ਗਰਮੀ 'ਚ ਵੈਸੇ ਇੰਨੀ ਦਿੱਕਤ ਪਰੇਸ਼ਾਨੀਆਂ ਝੇਲ ਰਹੇ ਆ। ਛੋਟੇ ਬੱਚੇ ਸਕੂਲਾਂ ਜਾਣਾ ਜਾਣ ਤੋਂ ਪਾਣੀ ਤੋਂ ਬਗੈਰ, ਬਿਜਲੀ ਤੋਂ ਬਗੈਰ ਪਰੇਸ਼ਾਨੀਆਂ ਦਾ ਸਾਹਮਣਾ ਕਰ ਰਹੇ ਆ। ਅੱਜ ਅਸੀਂ ਵਾਰਡ ਨੰਬਰ ਬਵੰਜਾ, ਹਲਕਾ ਆਤਮ ਨਗਰ, ਜੋ ਮਨਜੀਤ ਨਗਰ ਦੇ ਸਮੂਹ ਇਲਾਕਾ ਨਿਵਾਸੀ ਇਸ ਚੀਜ਼ ਦਾ ਅਸੀਂ ਕਰ ਰਹੇ।
ਕੀ ਕਿੰਨੇ ਘੰਟੇ ਹੋ ਗਏ ਬਿਜਲੀ ਨਹੀਂ ਆਈ?
ਅਠਾਈ ਘੰਟੇ ਹੋ ਗਏ ਨੇ ਜੀ। ਦਸ ਮਿੰਟ ਭੇਜਦੇ ਫਿਰ ਬੰਦ, ਦਸ ਮਿੰਟ ਭੇਜਦੇ ਨੇ ਫਿਰ ਬੰਦ।
ਜਦ ਵੀ ਫੋਨ ਕਰਦੇ, ਕਹਿੰਦੇ ਫਿਲਟਰ ਪਿਆ ਜੀ, ਫਿਲਟਰ ਪਿਆ, ਬਸ ਇਹੀ ਕਹਿੰਦੇ ਆ।
ਨਹੀਂ, ਇੱਧਰ ਆ ਰਹੀ ਹੈ, ਉੱਧਰ ਕਿਉਂ ਨਹੀਂ ਆ ਰਹੀ ਹੈਗੀ?
ਅੱਛਾ, ਹੁਣ ਠੀਕ ਕਰ ਰਹੇ ਆ ਬਿਜਲੀ?
ਇਹ ਨਹੀਂ ਪਤਾ।
ਇਹ ਸਾਨੂੰ ਕੋਈ ਪਤਾ ਨਹੀਂ ਕਿ ਠੀਕ ਕਰ ਰਹੇ ਆ ਕਿ ਨਹੀਂ ਕਰਨੇ। ਸਾਡੇ ਬੱਚੇ ਫੁੜਕ ਫੁੜਕ ਜਾਂਦੇ ਪਏ ਆ।
ਜਾ ਕੇ ਦੇਖ ਸਕਦੇ ਹੋ ਬਾਹਰ।
ਅਠਾਈ ਘੰਟੇ ਹੋ ਗਏ, ਲਾਈਟ ਨਹੀਂ ਆਈ।
ਰਾਤੀ ਦਸ ਵਜੇ
ਤੇ ਸਾਨੂੰ ਸਰਕਾਰਾਂ ਦਾ ਨਲਾਇਕੀ ਆ ਸਰਕਾਰਾਂ ਦੀ ਇਹ।
ਤਿੰਨ ਵਜੇ ਪੰਦਰਾਂ, ਅੱਧਾ ਘੰਟਾ ਸਿਰਫ ਲਾਈਟ ਆਈ ਆ ਜੀ, ਉਹਦੇ ਬਾਅਦ
ਫਿਰ ਚਲੀ ਗਈ ਸਰ।
aam aadmi party ਦੇ ਮੁੱਖ ਮੰਤਰੀ ਆਖਦੇ ਨੇ ਕਿ ਬਿਜਲੀ ਫ੍ਰੀ ਹੈ।
ਕੋਈ ਫ੍ਰੀ ਨਹੀਂ, ਸਾਨੂੰ ਤਿਰਾਸੀ ਹਜ਼ਾਰ ਬਿੱਲ ਆਇਆ ਹੋਇਆ। ਕਾਹਦੀ ਬਿੱਲ ਆ? ਕਾਹਦਾ ਵਾ ਬਿੱਲ ਆ ਰਿਹਾ।
ਬਿੱਲ ਆਂਦਾ ਪਿਆ ਸਰ?
ਛੇ ਸੌ ਯੂਨਿਟ ਫ੍ਰੀ ਦਿੱਤੀ ਆ।
ਇੱਕ ਰੁਪਿਆ ਨਹੀਂ ਸਾਨੂੰ ਤਾਂ ਮਾਫ ਕਰਦੇ।
ਤੇ ਫ੍ਰੀ ਕਿੱਥੋਂ ਪਾਲਾਂਗੇ?
ਉਹ ਕੱਟ
ਇਹ ਇਲਾਕਾ ਹੈ, ਜਿਹੜੇ ਇਲਾਕੇ ਦੇ ਵਿੱਚ ਬਿਜਲੀ ਨਹੀਂ ਹੈਗੀ, ਘਰਾਂ ਦੇ ਵਿੱਚ ਜਿਹੜੇ ਗੇਟ ਖੁੱਲੇ ਆ ਔਰ ਪੂਰੀ ਤਰ੍ਹਾਂ ਬਾਰੀਆਂ ਖੋਲ ਕੇ ਅ, ਹਵਾ ਜਿਹੜੀ ਕੁਦਰਤੀ ਉਹ ਲੈ ਰਹੇ ਨੇ। ਉਹ ਪੂਰਾ ਇਲਾਕਾ ਜਿਹੜਾ ਹੈ, ਉਹ ਉਸ ਇਲਾਕੇ ਦੇ ਵਿੱਚ ਬਿਜਲੀ ਗੁੱਲ ਹੈ।
ਬਿਲਕੁਲ ਜੀ, ਗੋਲ।
ਕਿ- ਕਦੋਂ ਦੀ ਗੁੱਲ ਹੈ ਬਿਜਲੀ?
ਇਹ ਪਿਛਲੇ ਅਠਾਈ ਘੰਟਿਆਂ ਤੋਂ ਜੀ, ਯਾਨੀ ਕਿ ਪੂਰੇ ਡ- ਦੋ ਤੋਂ ਢਾਈ ਘੰਟੇ ਤੋਂ ਪੂਰੇ ਪਰੇਸ਼ਾਨ ਆ ਮਹੀਨਿਆਂ ਤੋਂ। ਰਾਤ ਨੂੰ ਨਿੱਕੇ ਨਿੱਕੇ ਬੱਚੇ ਇੱਥੇ ਗਰਮੀ ਦੇ ਵਿੱਚ ਸੌਂਦੇ ਨੇ, ਬਾਹਰ ਬੁਲਾ ਕੇ ਬੈਠੇ ਰਹੀਦਾ ਸੜਕ ਦੇ ਉੱਤੇ, ਤੇ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੈਗੀ। ਕਿੰਨੀਆਂ ਕਿੰਨੀਆਂ ਕੰਪਲੇਂਟਾਂ ਪਾ ਚੁੱਕੇ ਆ, ਕੋਈ ਵੀ ਸੁਣਵਾਈ ਨਹੀਂ ਹੈਗੀ ਇਹਨਾਂ ਦੀ। ਅਸੀਂ ਬਹੁਤ ਪਰੇਸ਼ਾਨ ਹੋ ਚੁੱਕੇ ਹਾਂ।
ਘਰੇ ਬੇਟਾ ਬਿਜਲੀ ਨਹੀਂ ਹੈਗੀ?
ਅੱਜ ਸਕੂਲ ਜਾਣਾ ਸੀ, ਸਕੂਲ ਵੀ ਨਹੀਂ ਗਏ ਬਿਜਲੀ ਕਰਕੇ, ਰਾਤ ਲੇਟ ਸੁੱਤੇ ਸੀਗੇ। ਬਸ ਅੱਜ ਸਕੂਲ ਵੀ ਨਹੀਂ ਜਾ ਸਕੇ।
ਸਕੂਲ ਨਹੀਂ ਜਾ ਸਕੇ?
ਨੋ।
ਕਿੰਨੀ ਦੇਰ ਦੀ ਬਿਜਲੀ ਨਹੀਂ ਹੈਗੀ?
ਕੱਲ ਸਵੇਰੇ ਸਾਢੇ ਸੱਤ ਦੀ ਨਹੀਂ ਆਈ।
ਅਠਾਈ ਘੰਟੇ ਹੋ ਗਏ ਜੀ, ਬੱਚੇ ਬਿਮਾਰ ਹੋ ਰਹੇ ਆ, ਲਾਈਟ ਹੈ ਨਹੀਂ, ਪਾਣੀ ਮਿਲ ਨਹੀਂ ਰਿਹਾ, ਬੱਚੇ ਜਮੇ ਤਬਾਹ ਹੋ ਚੁੱਕੇ ਆ। ਸਕੂਲੀ ਬੱਚੇ ਜਾਂ ਹੋਰ ਬਜ਼ੁਰਗ ਹੈਗੇ ਜੀ ਜਿਨ੍ਹਾਂ ਨੂੰ ਹਾਰਟ ਅਟੈਕ ਕੀ ਬਿਮਾਰੀ ਹੈ, ਉੱਦਾਂ ਵੀ ਬੱਚੇ ਇੰਨਾ ਤੰਗ ਹੋਏ ਪਏ ਆ, ਪਾਣੀ ਬਗੈਰ ਕੋਈ ਰੋਟੀ ਨਹੀਂ ਖਾ ਰਿਹਾ, ਦਿਹਾੜੀ ਵਾਲੇ ਬੰਦੇ ਦਿਹਾੜੀ ਤੇ ਨਹੀਂ ਜਾ
ਬਿਜਲੀ ਨਹੀਂ ਹੈਗੀ, ਕਿੰਨੇ ਘੰਟੇ ਹੋ ਗਏ?
ਆ ਸਾਡੇ ਬਿਲਕੁਲ ਨਿੱਕੇ ਨਿੱਕੇ ਬੱਚੇ ਨੇ।
ਆ ਕਿੰਨੇ ਘੰਟੇ, ਕਿੰਨੇ ਦਿਨ ਹੋ ਗਏ ਆ?
ਆ ਸਾਡੇ ਬਿਲਕੁਲ ਨਿੱਕੇ ਨਿੱਕੇ ਬੱਚੇ ਨੇ।
ਕਈ ਦਿਨਾਂ ਤੋਂ ਨਹੀਂ।
ਅਸੀਂ ਦੱਸੋ ਵੀ ਲਾਈਟ ਤੋਂ ਬਗੈਰ ਕਿਵੇਂ ਕੱਟਾਂਗੇ? ਇਹਨਾਂ ਨੂੰ ਬੁਰਾ ਹਾਲ ਵੇਖੋ ਹੋਇਆ ਪਿਆ ਇਹਨਾਂ ਦਾ ਗਰਮੀ ਦੇ ਵਿੱਚ।
ਸੋ ਇਹ ਜਿਹੜੇ ਵਿਧਾਇਕ ਹੈ ਕੁਲਵੰਤ ਸਿੱਧੂ, ਉਹ ਅਠਾਈ ਘੰਟੇ ਬਾਅਦ ਅਠਾਈ ਘੰਟੇ ਬਾਅਦ ਮੌਕੇ ਤੇ ਪਹੁੰਚੇ ਨੇ। ਪਹਿਲੇ ਮੈਂ ਇੱਕ ਚੀਜ਼ ਦਿਖਾ ਦੇਵਾਂ ਕਿ ਇੱਥੇ ਜਿਹੜੀ ਬਿਜਲੀ ਹੈ ਉਹ ਠੀਕ ਕਰ ਰਹੇ ਨੇ ਹੁਣ, ਚਾਹੇ ਵਿਧਾਇਕ ਮੌਕੇ ਤੇ ਪਹੁੰਚੇ ਨੇ, ਪਰ ਲੋਕ ਜਿਹੜੇ ਨੇ ਉਹ ਕਾਫੀ ਪਰੇਸ਼ਾਨ ਹੈ, ਲੋਕ ਕਾਫੀ ਰੋਸ਼ ਵਿੱਚ ਹੈ। ਲੋਕਾਂ ਦਾ ਆਖਣਾ ਹੈ ਕਿ ਜਿਹੜੇ ਇਹ ਬਿਜਲੀ ਹੈ, ਇਹ ਬਿਜਲੀ ਅਠਾਈ ਘੰਟੇ ਦੀ ਨਹੀਂ ਆ ਰਹੀ।
ਬਾਅਦ ਲੱਭਿਆ। ਇਹ ਸੱਤ ਦਿਨ ਬਾਅਦ ਫਾਲਟ ਲੱਭਿਆ ਹੈ। ਇਹ ਵਾਲਾ ਫਾਲਟ ਸੱਤ ਦਿਨ ਬਾਅਦ ਲੱਭਿਆ ਆ।
ਲੋਕੀ ਤਾਂ ਨ- ਇਹ ਲੋਕ
ਬਿਲਕੁਲ, ਲੋਕਾਂ ਨੇ ਰੌਲਾ ਪਾਇਆ, ਬਿਜਲੀ ਦਫ਼ਤਰ ਰੌਲਾ ਪਾਇਆ ਜਾ ਕੇ, ਤਾਂ ਤਾਂ ਫਾਲਟ ਲੱਭਾਇਆ ਹੈ। ਬੱਚੇ ਇੰਨੇ ਇੰਨੇ ਬੱਚੇ ਮਰ ਗਏ ਕੋਠਿਆਂ ਤੇ ਲੋਕ ਲੈ ਕੇ, ਰਾਤ ਬੁਰਾ ਹਾਲ ਕੀਤਾ ਬੱਚਿਆਂ ਨੇ।
ਨਹੀਂ, ਤੁਸੀਂ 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 ਇਹ ਪਰੇਸ਼ਾਨ ਹੋ, ਉਸ ਤੋਂ ਬਾਅਦ ਪ੍ਰਸ਼ਾਸਨ ਨੇ ਕਦੀ ਸਾਰ ਲਈ?
ਪਾਣੀ ਨਹੀਂ
ਇਹ ਇਹ ਜਿਹੜੇ ਲੋਕੀ ਹੈ ਬਾਕੀ ਉਹਦਾ ਵਿਧਾਇਕ ਦੇ ਨਾਲ ਨਾਰੇ ਲਾ ਰਹੇ ਨੇ।
ਆ ਪ੍ਰਸ਼ਾਸਨ ਕੋਈ ਪ੍ਰਸ਼ਾਸਨ ਨਹੀਂ ਇੱਥੇ ਆਇਆ। ਨਾ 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 ਨਾ, ਇੱਥੇ ਅੱਜ ਆਏ ਨੇ, ਉਹ ਵੀ ਬਿਜਲੀ ਦਫ਼ਤਰ ਧਰਨਾ ਲਾਇਆ ਸੀ, ਸਿੱਧੂ ਸਾਹਿਬ ਉੱਥੇ ਪਹੁੰਚੇ ਨੇ, ਲੋਕਾਂ ਨੇ ਬੁਲਾਇਆ।
ਇਹ ਸਿੱਧੂ ਸਾਹਿਬ ਦਾ ਧਰਨੇ ਲਵਾ ਰਹੇ ਨੇ ਆਪਣੇ aam aadmi party ਦੇ ਜਿੰਦਾਬਾਦ। ਤੁਸੀਂ ਪਰੇਸ਼ਾਨ ਹੋ, ਜਿੰਦਾਬਾਦ ਦੇ ਨਾਰੇ ਲਵਾ ਰਹੇ ਲੋਕਾਂ ਕੋਲੋਂ।
ਨਹੀਂ ਨਹੀਂ,
ਅਸੀਂ ਤਾਂ ਬਹੁਤ ਪਰੇਸ਼ਾਨ ਆ
ਅਸੀਂ ਤਾਂ ਪਰੇਸ਼ਾਨ ਆ,
ਫਿਰ ਇਹ ਜਿੰਦਾਬਾਦ ਦੇ ਨਾਰੇ ਕੌਣ ਲਾ ਰਹੇ?
ਲਾਈਕੇ ਤੋਂ।
ਅਸੀਂ ਅਸੀਂ ਤਾਂ ਪਰੇਸ਼ਾਨ ਹੈਗੇ ਆ, ਬਹੁਤ ਪਰੇਸ਼ਾਨ ਆ ਅਸੀਂ।
ਸਾਡੇ ਬੱਚੇ ਫੁੜਕ ਫੁੜਕ ਜਾ ਰਹੇ ਆ।
ਨਾਰੇ ਲਾਏ ਜੀ, ਕੁਲਵੰਤ ਸਿੰਘ ਸਿੱਧੂ ਨੇ ਸਾਡੀ ਉਸੇ ਟਾਈਮ ਆਵਾਜ਼ ਸੁਣੀ, ਉਸੇ ਟਾਈਮ ਸਾਡੀ ਆਵਾਜ਼ ਸੁਣ ਕੇ ਕੁਲਵੰਤ ਸਿੰਘ ਸਿੱਧੂ ਐਮਐਲਏ ਨੇ ਉਸੇ ਟਾਈਮ ਆਏ ਆ।
ਚਲੋ ਚਲੋ, ਕਿੰਨੇ ਕਿੰਨੇ ਘੰਟੇ ਕਿੰਨੇ ਘੰਟੇ ਤੱਕ ਕਿੰਨੇ ਘੰਟੇ ਤੱਕ ਬਿਜਲੀ ਰਹੀ?
ਅਠਾਈ ਘੰਟੇ ਦਾ ਕੱਟ, ਅਠਾਈ ਘੰਟੇ ਦਾ ਕੱਟ
ਘੰਟੇ ਲਾਈਟ ਨਹੀਂ ਆਈ।
ਸੋ ਇਹ ਹੁਣ ਚਾਹੇ ਬਿਜਲੀ ਇੱਥੇ ਵਿਧਾਇਕ ਠੀਕ ਕਰਵਾ ਰਹੇ ਨੇ।
ਸੀਗਾ।
ਸਿੱਧੂ ਸਾਹਿਬ, ਬਿਜਲੀ ਅਠਾਈ ਘੰਟੇ ਨਹੀਂ ਆਈ ਹੈ ਨਾ, ਅਠਾਈ ਘੰਟੇ ਬਾਅਦ ਤੁਸੀਂ ਪਹੁੰਚੇ ਹੋ, ਆਪਣੇ ਵਰਕਰਾਂ ਕੋਲੋਂ ਨਾਰੇ ਲਵਾ ਰਹੇ ਹੋ ਕੁਲਵੰਤ ਸਿੱਧੂ ਜਿੰਦਾਬਾਦ। ਮੇਰੀ ਗੱਲ ਸੁਣੋ, ਪਬਲਿਕ ਪਰੇਸ਼ਾਨ ਹੈ, ਉਹ ਬੋਲ ਰਹੀ ਹੈ ਪਬਲਿਕ, ਤੁਹਾਡੇ ਸਾਹਮਣੇ ਲੈ ਕੇ ਆਣਾ। ਤੁਸੀਂ ਨਾਰੇ ਕਿਉਂ ਲਵਾ ਰਹੇ ਜਿੰਦਾਬਾਦ ਦੇ?
ਨਾਰਾ ਕੁਲਵੰਤ ਸਿੱਧੂ ਨੂੰ ਆਪ ਲਵਾਉਣ ਦੀ ਲੋੜ ਨਹੀਂ। ਇਹ ਤੁਸੀਂ ਆ ਕੇ ਪੁੱਛਿਆ, ਮੀਡੀਆ ਦਾ ਕੰਮ ਹੁੰਦਾ ਵੀ ਸਾਰੇ ਪਾਸੇ ਦੇਖ ਕੇ ਦੱਸੇ ਵੀ ਕੀ ਕਰਨਾ।
ਵੀ ਪ- ਸਰਕਾਰ ਦੇ ਨੁਮਾਇੰਦੇ ਕੋਲੋਂ ਬਾਅਦ ਚੋਂ, ਪਹਿਲੇ ਪਬਲਿਕ ਕੋਲੋਂ।
ਇੱਕ ਮਿੰਟ
ਹੁਣ ਮੈਂ ਆਇਆ ਨਾ, ਹੁਣ ਮੈਨੂੰ ਇਹ ਦੱਸੋ ਅਠਾਈ ਘੰਟੇ ਬਾਅਦ ਕਿਉਂ ਆਏ ਹੋ?
ਸੁਣੋ ਗੱਲ, ਅਠਾਈ ਘੰਟੇ ਬਾਅਦ ਨਹੀਂ ਹੈ, ਮੇਰੀ ਜਲੰਧਰ ਡਿਊਟੀ ਲੱਗੀ ਹੈ। ਇਹ ਤੁਸੀਂ ਆ ਕੇ ਪੁੱਛਿਆ ਵੀ ਲਾਈਟ ਕਿਉਂ ਖਰਾਬ ਹੋਈ ਹੈ? ਦੱਸੋ।
ਦੱਸੋ ਦੱਸੋ ਤੁਸੀਂ ਦੱਸੋ।
ਮੈਂ ਆਪ ਜੀ ਨੂੰ ਪੁੱਛਣਾ ਚਾਹੁੰਦਾ ਵੀ ਪੁੱਛਿਆ ਵੀ ਕਿਉਂ?
ਮੈਂ ਮੈਂ ਬਿਜਲੀ ਮਹਿਕਮੇ 'ਚ ਨਹੀਂ ਲੱਗਾ, ਤੁਸੀਂ ਵਿਧਾਇਕ ਹੋ, ਦੱਸੋ ਦੱਸੋ ਨਾ।
ਸਰ, ਮੈਂ ਵੀ ਮੈਂ ਵੀ ਬਿਜਲੀ ਮਹਿਕਮੇ 'ਚ ਨਹੀਂ ਗਾ।
ਅੱਛਾ, ਬੰਦ ਕਿਉਂ ਹੋਈ?
ਇਹ ਲਾਈਟ ਰੇਲਵੇ ਵਾਲਿਆਂ ਨੇ ਜਿਹੜੀ ਹੈ ਕੇਬਲ ਕੱਟਤੀ, ਰੇਲਵੇ ਨੇ ਕੇਬਲ ਕੱਟੀ, ਤਿੰਨ ਚਾਰ ਘੰਟੇ ਤੋਂ ਬਾਅਦ ਨੁਕਸ ਲੱਭਿਆ। ਉਦੋਂ ਬਾਅਦ ਇਹਨਾਂ ਨੇ ਤੱਤ ਭੜੱਤੀ ਜੋੜ ਕੇ ਉਹਦੇ ਤੇ ਗਿੱਲੀ ਮਿੱਟੀ ਪਾਤੀ।
ਤੁਹਾਨੂੰ ਅਠਾਈ ਘੰਟੇ ਨਹੀਂ ਪਤਾ ਲੱਗਿਆ ਕਿ ਇੱਥੇ ਲਾਈਟ ਹੈਗੀ ਕਿ ਨਹੀਂ ਹੈਗੀ? ਅਠਾਈ ਘੰਟੇ ਬਾਅਦ ਯਾਦ ਆਇਆ ਰੇਲਵੇ ਨੇ ਲਾਈਟ ਖਰਾਬ।
ਭਾਈ ਜੀ, ਰਾਤ ਨਹੀਂ, ਇਹ ਪਹਿਲਾਂ ਵੀ ਮੈਂ ਹੀ ਠੀਕ ਕਰਾਈ ਹੈ ਕੱਲ ਚਾਰ ਵਜੇ। ਇਹਨਾਂ ਨੇ ਗਿੱਲੀ ਗਿੱਲੀ ਮਿੱਟੀ ਉੱਤੇ ਪਾਤੀ। ਮਿੱਟੀ ਪਾਉਣ ਤੋਂ ਬਾਅਦ ਘੰਟੇ ਡੇਢ ਘੰਟੇ ਬਾਅਦ ਉਹ ਫੇਰ ਸਪਾਰਕ ਮਾਰ ਗਈ।
ਚਲੋ ਹੁਣ ਲਾਈਟ ਆ ਰਹੀ ਹੈ, ਵਿਧਾਇਕ ਸਾਹਿਬ ਪਹੁੰਚ ਗਏ, ਲਾਈਟ ਆ ਰਹੀ।
ਅੱਧੇ ਘੰਟੇ ਬਾਅਦ, ਅੱਧੇ ਘੰਟੇ ਦੇ ਵਿੱਚ ਵਿੱਚ ਜਿਹੜੀ ਹੈ ਸਪਲਾਈ ਰਿਸਟੋਰ ਕੀਤੀ ਜਾਵੇ।
ਅੱਛਾ, ਪੂਰੇ ਇਲਾਕਿਆਂ ਦੇ ਵਿੱਚ ਕੱਟ ਲੱਗ ਰਹੇ ਨੇ ਬਿਜਲੀ ਦੇ, ਇੱਕ ਬਿਜਲੀ ਖਰਾਬ ਹੋ ਰਹੀ ਹੈ। ਸਰਕਾਰ ਦੇ ਨਾਲ, ਪੰਜਾਬ ਦੇ ਮੁੱਖ ਮੰਤਰੀ ਨਾਲ ਰਾਬਤਾ ਬਣਾਇਆ ਵੀ ਬਿਜਲੀ ਚਾਹੇ ਸਸਤੀ ਹੈ ਪਰ ਬਿਜਲੀ ਆ ਨਹੀਂ ਰਹੀ ਘਰਾਂ ਦੇ ਵਿੱਚ। ਹੁਣ ਅਠਾਈ ਘੰਟੇ ਤੁਸੀਂ ਆਪ ਦੇਖ ਰਹੇ ਹੋ, ਤੁਸੀਂ ਚਾਹੇ ਮੌਕੇ ਤੇ ਪਹੁੰਚੇ ਹੋ, ਪਰ ਲਾਈਟ ਅਠਾਈ ਘੰਟੇ ਬਾਅਦ ਤੁਹਾਨੂੰ ਯਾਦ ਕਿਉਂ ਆਇਆ?
ਇਸ ਅਠਾਈ ਘੰਟੇ ਬਾਅਦ ਦੇਖੋ, ਰਾਜਨੀਤੀ ਨਾ ਕਰੋ।
ਅੱਛਾ, ਅਠਾਈ ਘੰਟੇ ਬਾਅਦ, ਅਠਾਈ ਘੰਟੇ ਹੋ ਗਏ ਲਾਈਟ ਨੂੰ।
ਬਿਲਕੁਲ, ਮੈਂ ਕਹਿੰਦਾ ਜੀ ਪਹਿਲਾਂ ਉਧਰ ਇਹ ਵੀ ਪੁੱਛੋ ਨਾ ਜੀ,
ਚਲੋ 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 ਚਲੋ, ਹੁਣ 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 ਕੀ ਹੈ, ਹੁਣ ਕੀ ਹੈ ਮਸਲਾ ਕੀ ਹੈ?
ਇਹ ਬਿਜਲੀ ਦੀ ਸਪਲਾਈ ਰਿਸਟੋਰ ਹੋਊਗੀ, ਇਹਦੇ ਨਾਲ ਇੱਕ ਕੇਬਲ ਐਕਸਟਰਾ, ਐਕਸ਼ਨ ਐਸਡੀਓ ਸਾਰੇ ਮੌਕੇ ਤੇ ਖੜੇ ਨੇ, ਇੱਕ ਨਾਲ ਕੇਬਲ ਐਕਸਟਰਾ ਪਾ ਦੇਣੀ ਹੈ ਤਾਂ ਕਿ ਅਗਰ ਕੋਈ ਖਰਾਬ ਹੋ ਜੇ ਤਾਂ। ਡੇ- ਡੇਢ ਮਹੀਨੇ ਤੋਂ ਇੱਥੇ ਸਪਲਾਈ ਖਰਾਬ ਹੋ ਰਹੀ ਹੈ, ਕਦੇ ਠੀਕ ਹੋ ਗਈ, ਕਦੇ ਖਰਾਬ ਹੋ ਗਈ।
ਵਿਧਾਇਕ ਸਾਹਿਬ ਕੁਝ ਹੋਰ ਕਹਿ ਰਹੇ ਨੇ।
ਇਹਨਾਂ ਨੇ ਜਦੋਂ ਮੈਨੂੰ ਦੱਸਿਆ ਵੀ ਇਹਦੇ ਪਿੱਛੇ ਕੋਈ ਰਾਜਨੀਤੀ ਚੱਲਦੀ,
ਚਲੋ ਤੁਹਾਡਾ ਕੰਮ ਹੈ, ਤੁਹਾਡਾ ਕੰਮ ਹੈ ਲੋਕਾਂ ਦੇ ਮਸਲੇ ਹੱਲ ਕਰਨਾ, ਲੋਕਾਂ ਦੇ ਘਰਾਂ ਲਾਈਨ ਲੈਣਾ।
ਹੱਲ ਕਰਨੇ ਆ।
ਤੁਸੀਂ ਨਾਅਰੇਬਾਜ਼ੀ ਲਵਾ ਰਹੇ ਹੋ, ਵਿਚਾਰੇ ਲੋਕੀ ਪਰੇਸ਼ਾਨ ਹੈ।
ਸਰ, ਮੈਂ ਕਹਿ ਰਿਹਾ ਵੀ ਨਾਰਾ ਲਾਓ, ਤੁਸੀਂ ਕਹਿ ਸਕਦੇ ਹੋ, ਤੁਸੀਂ ਆਪ ਇਹ ਕਹਿ ਸਕਦੇ ਹੋ ਵੀ ਪੀਟੀਸੀ ਦੇ ਨਾਰੇ ਲਾਓ।
ਤੁਸੀਂ ਭੇਜੇ ਮੇਰੇ ਪਿੱਛੇ ਪਿੱਛੇ ਬੰਦੇ।
ਆਪ ਨਹੀਂ ਨਾਰੇ ਲੱਗਦੇ ਹੁੰਦੇ, ਨਾਰੇ ਦਿਲੋਂ ਲੱਗਦੇ ਹੁੰਦੇ ਨੇ। ਅੱਜ ਮੈਂ ਇੱਥੇ ਗਰਮੀ 'ਚ ਖੜਾ, ਕੰਮ ਠੀਕ ਕਰਾ ਰਿਹਾ, ਤਾਂ ਮੈਂ ਆਪਣਾ ਫਰਜ਼ ਅਦਾ ਕਰ ਆਪਣਾ ਫਰਜ਼ ਅਦਾ ਕਰ।
ਚਲੋ ਹਾਂ, ਮੈਂ ਮੈਂ ਤਾਂ ਕਹਿ ਰਿਹਾ ਤੁਸੀਂ ਮੌਕੇ ਤੇ ਖੜੇ ਹੋ। ਇੱਥੇ ਲਾਈਟ ਜਿਹੜੀ ਹੈ ਹੁਣ ਆ ਜਾਏਗੀ, ਪਰ ਲੋਕ ਜਿਹੜੇ ਹੈ ਕਾਫੀ ਇਕੱਠੇ ਹੋਏ ਆ, ਪਰੇਸ਼ਾਨ ਹੈ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC News, Ludhiana.